ਹਾਂ ਵੀ ਸੱਜਣੋ, ਕੀ ਹਾਲ ਐ? ਆਪਾਂ ਤੁਹਾਨੂੰ ਅੱਜ ਆਵਦੇ ਖੇਤ ਲੈ ਕੇ ਆਏ ਆਂ ਤੇ ਤੁਹਾਨੂੰ ਆਪਾਂ ਝੋਨੇ ਤੇ ਗੇੜਾ ਮਰਾਉਣਾ ਆਪਦੇ ਤੇ, ਦਿਖਾਉਣੇ ਆ ਤੁਹਾਨੂੰ ਆਪਣਾ ਝੋਨਾ। ਮੈਂ ਅੱਗੇ ਹਰੇਕ ਸਾਲ ਲਗਭਗ ਮੈਂ ਬਾਸਮਤੀ ਲਾਉਣਾ। ਐਤਕੀਂ ਮੈਂ ਬਹੁਤ ਟਾਈਮ ਬਾਅਦ ਜਾ ਕੇ ਝੋਨਾ ਲਾਇਆ ਕਿਤੇ, ਤੇ ਐਤਕੀਂ ਹੋਈ ਉਹਦੇ ਕਹਿਣ ਦਾ ਕੁਝ ਕਹਿੰਦੇ ਨਾ, ਪਹਿਲੀ ਚੋਰੀ ਤੇ ਪਹਿਲਾ ਫਾਹਾ। ਪਹਿਲੀ ਵਾਰੀ ਝੋਨਾ ਲਾਇਆ ਤੇ ਪਹਿਲੀ ਵਾਰੀ ਬੀਜ ਦੇ ਵਿੱਚ ਠੱਗੀ ਵੱਜ ਗਈ ਬਈ। ਇਹ ਆਪਾਂ ਬੀਜ ਲਿਆਂਦਾ ਸੀਗਾ ਜਗਰਾਓਂ ਵਾਲੇ ਦੁਰਗਾ ਬੀਜ ਭੰਡਾਰ ਵਾਲਿਆਂ ਤੋਂ। ਬਹੁਤ ਮਸ਼ਹੂਰ ਦੁਕਾਨ ਆ ਤੇ ਉਹਨਾਂ ਨੇ ਆਪਾਂ ਨੂੰ ਰਲਿਆ ਵਾ ਬੀਜ ਦਿੱਤਾ। ਤੇ ਹੁਣ ਮੈਂ ਬਹੁਤ ਦਿਨਾਂ ਦਾ ਉਹਨਾਂ ਨੂੰ ਫੋਨ ਲਾਈ ਜਾਨਾ, ਉਹਨਾਂ ਦੇ ਕਿੰਨੇ ਨੰਬਰ ਲਿਖੇ ਵੇ ਆ ਕਾਰਡ ਤੇ, ਉਹ ਕਿਸੇ ਫੋਨ ਦਾ ਕੋਈ ਰਿਪਲਾਈ ਨਹੀਂ ਦਿੰਦੇ ਤੇ ਚੱਕਦੇ ਨਹੀਂ ਗੇ। ਤੇ ਤੁਹਾਨੂੰ ਆਪਾਂ ਝੋਨਾ ਦਿਖਾਉਣੇ ਆ। ਤੇ ਸੱਜਣੋ ਨਾ, ਬੀਜ ਹਮੇਸ਼ਾ ਆਪਦੇ ਘਰ ਦਾ ਹੀ ਰੱਖਣਾ ਚਾਹੀਦਾ। ਆਪਦੇ ਖੇਤ ਦੇ ਵਿੱਚੋਂ ਝਾੜੋ, ਉਹ ਝਾੜ ਕੇ ਉਹ ਬੀਜ ਨੂੰ ਰੱਖੋ। ਆਪਾਂ ਨੂੰ ਪਤਾ ਤਾਂ ਹੁੰਦਾ ਨਾ ਵੀ ਕਿਹੜਾ ਬੀਜ ਆ ਆਪਣਾ। ਇਹ ਦੁਕਾਨਾਂ ਵਾਲੇ ਪਤਾ ਨਹੀਂ ਆਪਾਂ ਨੂੰ ਕੀ ਚੱਕ ਕੇ ਪੈਕਟਾਂ 'ਚ ਪਾ ਪਾ ਕੇ ਫੜਾ ਦਿੰਦੇ ਆ ਤੇ ਆਪਾਂ ਲਿਆ ਕੇ ਬੀਜ ਦਿੰਦੇ। 6 ਮਹੀਨਿਆਂ ਦੀ ਮਿਹਨਤ ਉਹ ਨਹੀਂ ਦੇਖਦੇ ਕਿ ਜ਼ਿਮੀਂਦਾਰ ਦੀ 6 ਮਹੀਨਿਆਂ ਦੀ ਮਿਹਨਤ ਹੁੰਦੀ ਆ ਇਹ। ਤੇ ਮੈਂ ਕਈ ਦਿਨਾਂ ਤੋਂ ਉਹਨਾਂ ਨੂੰ ਫੋਨ ਲਾਈ ਜਾਨਾ, ਪਰ ਉਹ ਫੋਨ ਚੱਕਦੇ ਨਹੀਂ ਪਏ, ਜਿੰਨੇ ਵੀ ਉਹਨਾਂ ਨੇ ਨੰਬਰ ਦਿੱਤੇ ਵੇ ਆਪਦੇ। ਤੇ ਝੋਨਾ ਦਿਖਾਉਣੇ ਆ ਮੇਰਾ ਵੀਰ ਤੁਹਾਨੂੰ। ਲਿਆਂਦਾ ਤਾਂ ਆਪਾਂ 26 ਝੋਨਾ ਸੀਗਾ, 26 ਦੀ ਪਨੀਰੀ ਆਪਾਂ ਬੀਜੀ ਸੀ ਤੇ ਪਰ ਝੋਨਾ ਇਹ ਮਿਕਸ ਨਿਕਲ ਗਿਆ। 26 ਵੀ ਹੈਗਾ ਵਿੱਚ ਇਹਦੇ, ਦੋ ਬੀਜ ਆ ਇਹਦੇ ਵਿੱਚ ਮਿਕਸ ਹੋਏ ਵੇ, ਇੱਕ 26 ਆ ਤੇ ਇੱਕ ਹੋਰ ਪਤਾ ਨਹੀਂ ਕਿਹੜਾ। ਉਹਦੇ ਉੱਤੇ ਤਾਂ ਕੱਲੀਆਂ ਮੁੰਜਰਾਂ ਮੁੰਜਰਾਂ ਦੀਂਹਦੀਆਂ। ਚਲ ਇੱਕ ਫਾਇਦਾ ਹੋ ਗਿਆ, ਚੱਲ ਪਕਾ ਦੋਵਾਂ ਦਾ ਇਕੱਠਾ ਹੋ ਜਾਊਗਾ, ਇਕੱਠੇ ਪੱਕ ਜਾਣਗੇ, ਇੰਨਾ ਕੁ ਤਾਂ ਫਾਇਦਾ ਹੋ ਗਿਆ। ਪਰ ਬੀਜ ਹਮੇਸ਼ਾ ਆਪਦੇ ਘਰ ਦਾ ਰੱਖਣਾ ਚਾਹੀਦਾ ਬਈ। ਦਿਖਾਉਣੇ ਆ ਤੁਹਾਨੂੰ ਆਪਾਂ ਇਹਨਾਂ ਬੀਆਂ ਵਾਲਿਆਂ ਦੇ ਕਰਤੂਤਾਂ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਉਹਨਾਂ ਦੁਰਗਾ ਬੀਜ ਭੰਡਾਰਾ ਤੱਕ ਇਹ ਵੀਡੀਓ ਜਾਵੇ, ਉਹਨਾਂ ਨੂੰ ਵੀ ਪਤਾ ਲੱਗੇ ਵੀ ਆਪਾਂ ਕਿਸੇ ਦੀ 6 ਮਹੀਨਿਆਂ ਦੀ ਮਿਹਨਤ ਨਾਲ ਕਿਵੇਂ ਖਿਲਵਾੜ ਕਰਦੇ ਆਂ। ਤੇ ਕਮ ਸੇ ਕਮ ਬੰਦਾ ਫੋਨ ਤਾਂ ਚੱਕੇ ਨਾ, ਜਾਣ ਦਾ ਟਾਈਮ ਨਹੀਂ ਲੱਗ ਰਿਹਾ ਰੁਝੇਵਿਆਂ ਦੇ ਕਰਕੇ। ਤੇ ਫੋਨ ਲਾ ਰਹੇ ਆਂ, ਫੋਨ ਚੱਕ ਨਹੀਂ ਰਹੇ ਉਹ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਝੋਨਾ ਹੁਣ, ਦੇਖਿਓ, ਦੱਸਿਓ ਕਿ ਨਾ ਕਿਹੜਾ ਕਿਹੜਾ ਝੋਨਾ ਰਲਿਆ ਵਾ ਇਹ ਬਈ। ਲੈ ਵੀ ਸੱਜਣੋ, ਆਹ ਆਪਣਾ ਝੋਨਾ ਤੇ ਇਹ ਆਪਾਂ ਲੈ ਕੇ ਆਂਦਾ ਸੀ ਦੁਰਗਾ ਬੀਜ ਭੰਡਾਰ ਜਗਰਾਓਂ ਵਾਲਿਆਂ ਤੋਂ। 125 ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਨੂੰ ਉਹਨਾਂ ਨੇ ਇਹ ਬੀਜ ਦਿੱਤਾ ਸੀਗਾ। ਤੇ ਮੇਰਾ ਵੀਰ ਨਾ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰਿਓ ਕਿ ਕਿਸੇ ਜ਼ਿਮੀਂਦਾਰ ਭਰਾ ਨਾਲ ਨਾ ਖਿਲਵਾੜ ਨਾ ਕਰਿਆ ਕਰੋ। 6 ਮਹੀਨਿਆਂ ਦੀ ਮਿਹਨਤ ਹੁੰਦੀ ਆ, ਪੁੱਤਾਂ ਵਾਂਗੂ ਪਾਲੀ ਆ। ਦੇਖੋ, ਇਹ ਹੋਰ ਹੀ ਤਰ੍ਹਾਂ ਦਾ ਝੋਨਾ, ਕੋਈ ਸਮਝ ਹੀ ਨਹੀਂ ਲੱਗਦੀ ਕਿਹੜਾ ਝੋਨਾ ਇਹ ਬਈ। ਆਹ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। ਆਹ ਦੇਖੋ, ਦੋ ਝੋਨੇ ਰਲੇ ਵੇ ਇਹਦੇ ਵਿੱਚ। ਆਹ ਵਿੱਚ ਤਾਂ 26 ਆ ਵੇ, ਨੀਵਾਂ ਜਿਹਾ ਤੁਰਿਆ ਫਿਰਦਾ, ਤੇ ਵਿੱਚ ਆ ਪਤਾ ਨਹੀਂ ਹੋਰ ਕਿਹੜਾ।
ਆਹ 26 ਤਾਂ ਉਹਨੇ ਨੀਵਾਂ ਨਿਸਰਿਆ ਵਾ ਥੱਲੇ ਆਵੇ, ਇਹਦਾ ਥੱਲੇ 26 ਆ ਤੇ ਉੱਤੇ ਆ ਪਤਾ ਨਹੀਂ ਵੀ ਕਿਹੜਾ ਝੋਨਾ। ਤੇ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਤੇ ਜੇ ਕੋਈ ਮੇਰਾ ਵੀਰ ਜਗਰਾਓਂ ਦਾ ਹੈਗਾ ਨਾ, ਤੇ ਇਹ ਵੀਡੀਓ ਉਹਨਾਂ ਨੂੰ ਵਿਖਾ ਕੇ ਆਓ। ਰੁਝੇਵਿਆਂ ਕਰਕੇ ਮੈਥੋਂ ਜਾ ਨਹੀਂ ਹੋ ਰਿਹਾ, ਕਿਉਂਕਿ ਕੰਮ ਧੰਦੇ ਬਹੁਤ ਆ। ਆਹ ਦੇਖੋ, ਸਾਰੇ ਇਸੇ ਤਰ੍ਹਾਂ ਹੀ ਆ। ਆਹ ਦੇਖੋ ਨਾ, 26 ਥੱਲੇ ਤੁਰਿਆ ਫਿਰਦਾ, ਆਹ 26 ਆ, ਇਹ 26 ਥੱਲੇ ਤੁਰਿਆ ਫਿਰਦਾ ਤੇ ਆਹ ਪਤਾ ਨਹੀਂ ਉੱਤੇ ਕਿਹੜਾ ਹੋਰ ਹੀ ਢਾਂਗਲ ਜਿਹਾ ਝੋਨਾ, ਪਤਾ ਨਹੀਂ ਇਹ। ਸਾਡੇ ਪਿੰਡ ਤਾਂ ਮੈਂ ਕਿਸੇ ਦੇ ਦੇਖਿਆ ਵੀ ਨਹੀਂ ਇਹ ਝੋਨਾ ਲੱਗਿਆ ਵਾ, ਸਾਡੇ ਕੱਲਿਆਂ ਦੇ ਹੀ ਆ ਬਈ ਇਹ। ਕਿਉਂਕਿ ਆਮ ਝੋਨੇ ਦੇ ਉੱਤੇ ਪੱਤੇ ਪੱਤੇ ਦੀਂਹਦੇ ਹੁੰਦੇ, ਇਹਦੇ ਬਾਸਮਤੀ ਵਾਂਗੂ ਉੱਤੇ ਜਿਵੇਂ 1509 ਦੇ ਉੱਤੇ ਦੀਂਹਦੀਆਂ ਮੁੰਜਰਾਂ ਤੇ ਇੱਕ ਹੋਰ ਹੀ ਹੋਈ ਜਾਂਦਾ ਇਹ। ਤੇ ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ, ਤਾਂ ਕਿ ਉਹਨਾਂ ਤੱਕ ਪਹੁੰਚ ਸਕੇ ਇਹ। ਉਹਨਾਂ ਦੇ ਕਾਰਡ ਦੇ ਉੱਤੇ ਤਿੰਨ ਚਾਰ ਨੰਬਰ ਲਿਖੇ ਆ, ਮੈਂ ਨਿੱਤ ਟਰਾਈ ਕਰਦਾ ਵੀ ਚੱਲ ਅੱਜ ਚੱਕਣਗੇ, ਅੱਜ ਚੱਕਣਗੇ, ਉਹ ਚੱਕ ਨਹੀਂ ਰਹੇ। ਕਮ ਸੇ ਕਮ ਚੱਲ ਬੰਦਾ ਫੋਨ ਤਾਂ ਚੱਕੇ ਨਾ, ਚਲੋ ਬੀਜ ਤਾਂ ਜਿਹੜਾ ਗਲਤ ਆਉਣਾ ਸੀ ਆ ਗਿਆ, ਬੰਦਾ ਫੋਨ ਤਾਂ ਚੱਕ ਲੇ ਨਾ, ਚੱਲ ਜ਼ਿਮੀਂਦਾਰ ਭਰਾ ਨੂੰ ਇੰਨੇ ਨਾਲ ਤਸੱਲੀ ਜਿਹੀ ਹੋ ਜਾਂਦੀ ਹੈ, ਕੁਛ ਗੱਲਬਾਤ ਹੋ ਜੇ ਤਾਂ। ਇੰਨੇ ਮਹਿੰਗੇ ਮਹਿੰਗੇ ਬੀਜ ਆ ਤੇ ਜ਼ਿਮੀਂਦਾਰ ਭਰਾਵਾਂ ਨਾਲ ਖਿਲਵਾੜ ਕਰਦੇ ਆ ਬੀਆਂ ਵਾਲੇ ਬਈ। ਬਹੁਤ ਮਸ਼ਹੂਰ ਦੁਕਾਨ ਆ ਜਗਰਾਓਂ ਦੀ ਦੁਰਗਾ ਬੀਜ ਭੰਡਾਰ ਵਾਲੇ। ਤੇ ਮੇਰਾ ਵੀਰ ਜੇ ਕੋਈ ਯੂਨੀਅਨ ਵੀ ਸੁਣਦੀ ਆ ਨਾ, ਤੇ ਉਹ ਵੀ ਉਹਨਾਂ ਨੂੰ ਕਿਹੋ ਜਾ ਕੇ ਬਈ ਆਹ ਦੇਖੋ ਕੀ ਕਰਦੇ ਆ ਬਈ ਇਹ ਜ਼ਿਮੀਂਦਾਰ ਭਰਾਵਾਂ ਨਾਲ। 6 ਮਹੀਨਿਆਂ ਦੀ ਪੁੱਤਾਂ ਵਾਂਗੂ ਪਾਲੀ ਵੀ ਮਿਹਨਤ ਆ ਬਈ ਇਹ। ਤੇ ਇੱਥੇ ਆ ਕੇ ਹੁਣ ਦੱਸੋ ਕੀ ਕਰੇ ਜ਼ਿਮੀਂਦਾਰ ਭਰਾ, ਕਿਉਂਕਿ ਆਪਾਂ ਤਾਂ ਇਹਨਾਂ ਤੇ ਯਕੀਨ ਕਰਕੇ ਬੀਜ ਲਿਆਉਣੇ ਆ ਨਾ। ਆਪਾਂ ਤਾਂ ਇਹੀ ਰਾਏ ਦੇਵਾਂਗੇ ਵੀ ਆਪਣੇ ਘਰ ਦਾ ਬੀਜ ਝਾੜ ਕੇ ਰੱਖਿਆ ਕਰੋ। ਤਸੱਲੀ ਤਾਂ ਹੁੰਦੀ ਆ ਨਾ ਆਪਦੇ ਬੀਜ ਦੀ ਵੀ ਆਪਾਂ ਕਿਹੜਾ ਬੀਜ ਬੀਜਿਆ ਆ। ਵੈਸੇ ਹੁਣ ਤਾਂ ਸਰਕਾਰ ਨੇ, ਭਗਵੰਤ ਮਾਨ ਜੀ ਨੇ ਬੀਜ ਸੋਧ ਐਕਟ ਵੀ ਬਣਾਤਾ ਕਿ ਵੀ ਜਿਹੜਾ ਡੁਪਲੀਕੇਟ ਬੀਜ ਵੇਚੂਗਾ, ਉਹ ਤੇ ਸਖਤ ਕਾਰਵਾਈ ਹੋਇਆ ਕਰੂਗੀ। ਤੇ ਵੀਡੀਓ ਸ਼ੇਅਰ ਕਰਿਓ, ਹੋ ਸਕਦਾ ਭਗਵੰਤ ਮਾਨ ਤੱਕ ਪਹੁੰਚ ਸਕੇ ਤੇ ਕੋਈ ਇਹਨਾਂ ਦੁਰਗਾ ਬੀਜ ਭੰਡਾਰ ਤੇ ਕੋਈ ਉਹਨਾਂ ਤੇ ਇਹ ਕਾਰਵਾਈ ਵੀ ਕਰ ਸਕਣ, ਤਾਂ ਕਿ ਹੋਰ ਕਿਸੇ ਵੀਰ ਭਰਾ ਦਾ ਕੋਈ ਨੁਕਸਾਨ ਨਾ ਕਰ ਸਕਣ ਇਹ। ਤੇ ਜਿੰਨੇ ਨੰਬਰ ਦਿੱਤੇ ਆ ਇਹਨਾਂ ਦੇ ਕਾਰਡ ਦੇ ਉੱਤੇ, ਤਿੰਨ ਚਾਰ ਨੰਬਰ ਆ, ਮੈਂ ਸਾਰੇ ਲਾ ਲਾ ਦੇਖ ਲਏ, ਕਿਸੇ ਦਾ ਇਹ ਫੋਨ ਨਹੀਂ ਚੱਕਦੇ, ਕਿਉਂਕਿ ਲਾਂਭੇ ਆਉਂਦੇ ਹੋਣਗੇ ਥਾਂ ਥਾਵਾਂ ਤੋਂ, ਤੇ ਇਸ ਲਈ ਇਹ ਡਰਦੇ ਹੁਣ ਫੋਨ ਵੀ ਚੱਕਣੋਂ ਹਟ ਗਏ ਹੋਣੇ ਆ। ਆਵੇ ਦੋ ਬੀਜ ਆ, ਦਿਖਾਉਣਾ ਤੁਹਾਨੂੰ ਇੱਥੇ ਦੇਖੋ। ਆ ਵੇਖੋ ਇਹ ਕਿੰਨਾ ਭੈੜਾ ਲੱਗਦਾ ਝੋਨਾ ਖੜਾ, ਕੋਈ ਮੁੰਜਰ ਉੱਚੀ ਆ, ਕੋਈ ਨੀਵੀਂ ਆ। ਝਾੜ ਪਤਾ ਨਹੀਂ ਇਹਨੇ ਕੀ ਦੇਣਾ ਇਹ ਤੋਂ ਬਾਅਦ, ਮੈਨੂੰ ਤਾਂ ਲੱਗਦਾ ਨਹੀਂ ਚੱਜ ਨਾਲ ਝਾੜ ਵੀ ਦੇਊਗਾ।
ਤੇ ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ, ਤਾਂ ਕਿ ਉਹਨਾਂ ਤੱਕ ਪਹੁੰਚ ਸਕੇ। ਤੇ ਕਮੈਂਟਾਂ 'ਚ ਦੱਸਿਓ ਬਈ ਇਹ ਕਿਹੜੇ ਕਿਹੜੇ ਦੋ ਝੋਨੇ ਰਲੇ ਆ। ਤੇ ਇੱਕ ਫਾਇਦਾ ਹੈਗਾ, ਚੱਲ ਇਹ ਦੋਨੇ ਝੋਨੇ ਇਕੱਠੇ ਪੱਕਣ ਵਾਲੇ ਆ, 26 ਤੇ ਦੋਨੇ ਬਰਾਬਰ ਜਿਹੇ ਪੱਕਦੇ ਆਉਂਦੇ ਆ। ਇੱਕ ਤਾਂ ਤੇਲਾ ਨਹੀਂ ਖਹਿੜਾ ਛੱਡਦਾ ਐਤਕੀਂ, ਤੇ ਰਹਿੰਦੀ ਖੂੰਹਦੀ ਕਸਰ ਇਹਨਾਂ ਨੇ ਬੀਆਂ ਵਾਲੇ ਨੇ ਕੱਢਤੀ। ਕਿਤੇ ਹਲਦੀ ਰੋਗ ਆ ਜਾਂਦਾ, ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਲੁੱਟ ਆ। ਦਵਾਈਆਂ ਵਾਲੇ ਦਵਾਈ ਦੇ ਦਿੰਦੇ ਆ, ਕਹਿੰਦੇ ਲੈ ਜਾਓ ਪਰ ਅਸਰ ਨਹੀਂ ਕਰਨਾ। ਤੇਲੇ ਦੀ ਸਪਰੇਅ ਦੇ ਦਿੰਦੇ ਆ, ਕਹਿੰਦੇ ਤੇਲਾ ਮਰਨਾ ਤਾਂ ਨਹੀਂ ਗਾ, ਰੋਕਥਾਮ ਹੋ ਜੂ। ਰੋਕਥਾਮ ਕੀ ਹੋ ਜੂ ਜਦੋਂ ਤੇਲਾ ਮਰਨਾ ਹੀ ਨਹੀਂ ਬਈ। ਝੋਨਿਆਂ ਤੇ ਇੰਨਾ ਤੇਲਾ ਹੋਇਆ ਪਿਆ, ਹਲਦੀ ਰੋਗ, ਕੁਛ ਪ੍ਰਮਾਤਮਾ ਦੀ ਮਾਰ ਵੱਜ ਗਈ ਜ਼ਿਮੀਂਦਾਰ ਭਰਾਵਾਂ ਨੂੰ ਐਤਕੀਂ। ਤੇ ਵੀਡੀਓ ਕਰਿਓ ਸ਼ੇਅਰ ਮੇਰਾ ਵੀਰ, ਤੇ ਦੱਸਿਓ ਕਿਹੜਾ ਕਿਹੜਾ ਝੋਨਾ ਰਲਿਆ ਬਈ ਇਹ। ਫੇਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਨੂੰ ਆਪਾਂ। ਉਦੋਂ ਤੱਕ ਲਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।